ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਉਨੱਤੀ ਗਾਵਾਂ ਵਿਕਾਊ, ਉਨੱਤੀ ਗਾਵਾਂ ਵੀਰ ਜੀ ਵਿਕਾਊ। H F, Jersey, Sahiwal, coffee cross, Ayrshire, Girolando ਆਦਿ ਹਰ ਤਰ੍ਹਾਂ ਦੀ ਨਸਲ ਦੀਆਂ ਵੀਰ ਜੀ ਉਨੱਤੀ ਗਾਵਾਂ ਵਿਕਾਊ। ਹਾਂਜੀ ਵੀਰ ਜੀ, ਆਪਣਾ ਐਡਰੈਸ ਨੋਟ ਕਰ ਲਓ। ਹਾਂਜੀ ਵੀਰੇ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਜੀ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੀ ਸੜਕ ਤੇ ਵੀਰ ਜੀ ਆਪਣਾ ਫਾਰਮ ਹੈਗਾ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਆਪਣਾ ਨੋਟ ਕਰ ਲਓ ਜੀ, ਛੇ ਦੋ ਅੱਠ ਜ਼ੀਰੋ ਸੱਤ ਇੱਕ ਤਿੰਨ ਨੌਂ ਚਾਰ ਚਾਰ, ਛੇ ਦੋ ਅੱਠ ਜ਼ੀਰੋ ਸੱਤ ਇੱਕ ਤਿੰਨ ਨੌਂ ਚਾਰ ਚਾਰ। ਹਾਂਜੀ, ਜਿਹੜੇ ਵੀਰ ਆਪਣੇ ਪਹਿਲੀ ਵਾਰ ਜੁੜੇ ਵੀਰੇ, ਆਪਣੇ ਜਿਹੜਾ WhatsApp number ਵੀ ਇਸੇ ਤੇ ਚੱਲਦਾਗਾ। ਕੋਈ ਵੀ ਵੀਰ ਹੈਲੋ ਦਾ ਮੈਸੇਜ ਕਰੂਗਾ ਆਪਣੇ WhatsApp ਤੇ, ਜਿਹੜੀ ਸਾਡੀ ਲੋਕੇਸ਼ਨ ਉਹ ਵੀਰ ਨੂੰ ਆਟੋਮੈਟਿਕ ਆ ਜਾਂਦੀ ਆ। ਉਹ ਲੋਕੇਸ਼ਨ ਤੇ ਟੱਚ ਕਰਕੇ ਵੀਰ ਆਵੇ ਤਾਂ ਉਹ ਸਿੱਧੀ ਵੀਰ ਨੂੰ ਫਾਰਮ ਤੇ ਲੈ ਕੇ ਆਊ ਵੀਰੇ, ਕਿਤੋਂ ਪੁੱਛਣ ਦੀ ਲੋੜ ਨਹੀਂ ਜੀ। ਜਿਹੜਾ ਵੀਰੇ ਆਪਾਂ ਲਾਟ ਵੇਚਣਾ ਉਨੱਤੀ ਗਾਵਾਂ ਦਾ, ਇਹਦੇ ਵਿੱਚ ਤਕਰੀਬਨ ਵੀਰੇ ਦਸ ਕਨਾਲ ਤਾਜ਼ੇ ਸੂਏ ਆ ਤੇ ਅਠਾਰਾਂ ਉੱਨੀ ਬੈੜਾਂ ਵੀਰੇ ਸੂਣ ਵਾਲੀਆਂ ਪੰਜ ਸੱਤ ਦਿਨ ਹਫ਼ਤੇ ਦੇ ਵਿੱਚ ਵਾਲੀਆਂ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਜਿਹੜਾ ਆਪਾਂ ਇਹ ਲਾਟ ਕੱਢਣਾ ਵੀਰੇ, ਇਹਦੀ ਤਰੀਕ ਨੋਟ ਕਰ ਲਓ, ਸਤਾਰਾਂ ਤਰੀਕ, ਸਤਾਰਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਸ਼ਨੀਵਾਰ ਬਣਦਾ ਵੀਰੇ। ਸਤਾਰਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਸ਼ਨੀਵਾਰ ਬਣਦਾ, ਜਾਣੀ ਦੀ ਪਰਸੋਂ ਨੂੰ ਵੀਰੇ ਸਵੇਰ ਸੱਤ ਵਜੇ ਸੌਦੇ ਚਾਲੂ ਕਰ ਦਾਂਗੇ ਨਾ ਕਰਮ ਵਾਲੀਆਂ ਦੇ। ਪ੍ਰਮਾਤਮਾ ਦੀ ਕਿਰਪਾ ਸਦਕਾ ਸੱਤ ਵਜੇ ਵੀਰੇ ਕੰਮ ਚਲਾ ਕੇ ਜਿਹੜੇ ਵੀਰ ਦੇਖਦੇ ਨਾ ਸੋਚਣ ਵੀ ਉਨੱਤੀ ਗਾਵਾਂ ਹੱਥ ਨੇ ਚੱਲਾਂਗੇ। ਤਕਰੀਬਨ ਵੀਰੇ ਸਾਡਾ ਸਾਰਾ ਵੱਧ ਤੋਂ ਵੱਧ ਤਿੰਨ ਕੁ ਘੰਟਿਆਂ ਦਾ ਕੰਮ ਹੁੰਦਾ ਵੇਚਣ ਦਾ, ਕਿਉਂਕਿ ਵੀਰੇ ਮਾਲ ਬਹੁਤ ਭਾਅ ਸਿਰ ਲੈ ਕੇ ਆਉਣੇ ਆ ਖਰੀਦ ਕੇ। ਲਿਆਓ ਸਰਪੰਚ ਸਾਹਿਬ ਵੀਰ ਜੀ। ਕਿਉਂ ਵੀਰੇ ਸੱਤ ਵਜੇ ਕੰਮ ਚਲਾ ਕੇ ਦਸ ਵਜੇ ਤੱਕ ਤਕਰੀਬਨ ਆਪਣਾ ਮਾਲ ਵੀਰੇ ਇਹ ਜਾਣੀ ਦੀ ਸਾਰੇ ਵਾਂਗੂ ਵਿਕ ਜਾਂਦਾ, ਕੋਈ ਦੋ ਚਾਰ ਨਗ ਬਾਕੀ ਰਹਿ ਜਾਂਦੇ ਆ। ਜਿਹੜੇ ਵੀਰ ਨੇ ਆਉਣਾ ਜਾਣੀ ਦੀ ਵੀਰੇ ਸਵੇਰੇ ਸਵੇਰੇ ਆਉਣ ਦਾ ਫਾਇਦਾ ਹੁੰਦਾ, ਕੱਲ ਨੂੰ ਕੋਈ ਵੀਰ ਨਾ ਆਵੇ। ਜਿਹੜੇ ਬਾਕੀ ਵੀਰਾਂ ਦੀ ਡਿਮਾਂਡ ਸੀ ਵੀਰੇ, ਤੁਸੀਂ ਹੁਣ ਦੋ ਨਾਲ ਲਾਟਾਂ ਦੇ ਵਿੱਚ ਜਰਸੀ ਨਹੀਂ ਲਾਈ ਚੰਗੀ। ਵੀਰ ਜੀ ਜਰਸੀ ਦੇਖ ਸਕਦੇ ਹੋ, ਕਿਉਂਕਿ ਇਸ ਤਰ੍ਹਾਂ ਦੀ ਵੀਰੇ ਜਰਸੀ ਬਹੁਤ ਘੱਟ ਮਿਲਦੀ ਹੈਗੀ ਆ, ਕਿਉਂਕਿ ਵੀਰੇ ਜਿਹੜੀ ਪੰਜਾਬ ਵਾਲੀ ਜਰਸੀ ਆ ਨਾ ਚੰਗੀ, ਉਹ ਵੀਰੇ ਬਹੁਤ ਘੱਟ ਮਿਲਦੀ ਹੈਗੀ ਆ। ਦੇਖੋ ਫਿਰ ਇੱਕ ਯਾਰ ਵੀਰੇ ਨਗੀਨਾ ਲਿਆਂਦਾ ਲੱਭ ਕੇ ਬੁਲਬੁਲ ਦਾ ਬੱਚਾ। ਅਹ ਵੀਰੇ ਸਰਪੰਚ ਸਾਹਿਬ ਇੱਕ ਵਾਰੀ ਹੋਰ ਤੋਰੋ ਮਾੜੀ ਜੀ। ਇਹਦਾ ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ ਮੂੰਹ ਤੇ ਵੀਰੇ ਮਰਵਾ ਦਿਓ ਉਹਦੇ ਫੇਸ ਕੁਆਲਿਟੀ ਤੇ। ਦੇਖ ਸਕਦੇ ਹੋ ਵੀਰੇ ਨਿੱਕਾ ਨਿੱਕਾ ਕੰਨ ਆ ਵੀਰ ਜੀ। ਬਾਕੀ ਇਹਦਾ ਵੀਰੇ ਬਾਇਓ ਡਾਟਾ ਆਪਾਂ ਨੂੰ ਲਿਖਤੀ ਰੂਪ ਦੇ ਵਿੱਚ ਮਿਲਿਆਗਾ ਤੇ ਉਹ ਵੀਰਾਂ ਨੂੰ ਵੀਰੇ ਆਪਾਂ ਲਿਖਤੀ ਰੂਪ ਦੇ ਵਿੱਚ ਬਾਇਓ ਡਾਟਾ ਦੇਵਾਂਗੇ। ਵੀਰ ਜੀ ਸੂਆ ਇਹ ਦੂਜਾ ਸੂੰਦੀ ਆ ਤੇ ਤਕਰੀਬਨ ਵੀਰ ਜੀ ਸੂਣ ਨੂੰ ਇਹਦਾ ਕਰਮ ਵਾਲੀ ਹਫ਼ਤੇ ਵਾਂਗੂ ਵੀਰੇ ਪਾ ਜੂਗੀ। ਜਿਹੜਾ ਵੀਰ ਜਰਸੀ ਤੇ ਕੰਮ ਕਰਨਾ ਚਾਹੁੰਦਾਗਾ ਇਹਨੂੰ ਗਊ ਮਾਤਾ ਨੂੰ ਵੀਰੇ ਲਿਜਾ ਸਕਦੇ ਹੋਗੇ ਤੇ ਜਾਣੀ ਦੀ ਵੀਰੇ ਸੋਹਣਾ, ਜਾਣੀ ਦੀ ਬੱਚੇ ਵੀ ਸੋਹਣੇ ਦੇਊ। ਅੱਗੇ ਵੀਰੇ ਜਰਸੀ ਤੇ ਬਰੀਡ ਤੇ ਕੰਮ ਕਰਨਾ, ਦੁੱਧ ਵਾਲੇ ਪੱਖ ਤੋਂ ਵੀ ਵੀਰੇ ਚੰਗੀ ਰਹੂਗੀ। ਤੇ ਲਿਆਓ ਵੀਰ ਜੀ ਬੂਟੇ ਵੀਰ ਲਿਆਓ, ਦੋ ਨੰਬਰ ਕੱਢੋ। ਇਹ ਵੀਰੇ ਤਾਜੀ ਸੂਈ ਸਵਾਈ ਆ, ਇਹ ਜਰਸੀ ਦੇ ਵਿੱਚ ਥੋੜਾ ਜਿਹਾ ਕ੍ਰਾਸ ਆ ਗਿਆ ਕਰਮ ਵਾਲੀ ਦਾ। ਸੂਆ ਵੀਰੇ ਇਹ ਦੂਜਾ ਸੂਈ ਆ ਤੇ ਤਕਰੀਬਨ ਸੋਹਣਾ ਜਾਣੀ ਦੁੱਧ ਹੈਗਾ ਕਰਮ ਵਾਲੀ ਥੱਲੇ, ਇਹ ਗਊ ਮਾਤਾ ਥੱਲੇ ਸੋਹਣਾ ਦੁੱਧ ਹੈਗਾ।
ਤੇ ਤਕਰੀਬਨ ਵੀਰੇ ਆਪਣੇ ਕੋਲੇ ਜਾਣੀ ਦੀ ਨੌ ਖਣੀ ਦਸ ਨਾਗ ਇਸ ਤਰ੍ਹਾਂ ਦੇ ਸੂਏ ਹੈਗੇ ਆ। ਬਾਕੀ ਵੀਰੇ ਪਰਸੋਂ ਤੱਕ ਹੋਰ ਵੀ ਜਾਣੀ ਕਰਮ ਵਾਲੀਆਂ ਬੱਚੇ ਧਰਨਗੀਆਂ ਇੱਕ ਦੋ। ਟੋਟਲ ਵੀਰੇ ਉਨੱਤੀ ਨਾਗ ਹੋਣਗੇ, ਕੱਲਾ ਕੱਲਾ ਕਰਕੇ ਵੇਚਾਂਗੇ ਜੀ। ਤੇ ਤੋਰੋ ਸਰਪੰਚ ਸਾਹਿਬ। ਇਹ ਵੀਰੇ ਪਲੂਣ ਬੱਸੀ ਆ, ਪਹਿਲਾ ਸੂਆ ਵੀਰੇ ਬੱਸੀ ਹੈਗੀ, ਦੰਦਾਂ ਦੇ ਵਿੱਚ ਆ ਵੀਰੇ ਕਰਮ ਵਾਲੀ। ਤੋਰ ਦੋ, ਤੋਰ ਦੋ ਥੋੜਾ ਲੰਮਾ ਜੀ। ਤੇ ਸੂਣ ਨੂੰ ਵੀਰੇ ਇੱਕ ਹਫਤਾ ਪਾ ਜੂਗੀ। ਤੇ ਅੱਖਰ ਬਹੁਤ ਸੋਹਣੇ ਆ ਵੀਰੇ ਕਰਮ ਵਾਲੀ ਦੇ। ਦੇਖੋ ਵੀਰੇ, ਸੈਨਿਕ ਸੋਨੂੰ ਕੋਈ ਅੰਤੀ ਕੋਈ ਨਹੀਂ ਕਰਮ ਵਾਲੀ ਦਾ, ਦੇਖ ਸਕਦੇ ਹੋ ਜੀ। ਬਾਕੀ ਵੀਰਾਂ ਨੂੰ ਇੱਕ ਜ਼ਰੂਰੀ ਬੇਨਤੀ ਹੈ ਵੀਰੇ ਵੀ ਸਾਡੇ ਤੁਸੀਂ ਫਾਰਮ ਤੇ ਆਉਣਾਗਾ, ਕੱਲ ਨੂੰ ਬਾਹਰੋਂ ਆਉਂਦੇ ਰੇਟ ਵੀਰ ਜੀ ਲਾਜ਼ਮੀ ਪਤਾ ਕਰ ਲਓ। ਤੁਹਾਡੇ ਵੀਰੇ ਬਾਹਰੋਂ ਰੇਟ ਪਤਾ ਕਰੇ ਹੋਣਗੇ, ਸਾਡੇ ਫਾਰਮ ਤੇ ਵੀਰੇ ਤੁਸੀਂ ਆਵੋਗੇ, ਤੁਹਾਨੂੰ ਮੈਂ ਬਾਹਲਾ ਨਹੀਂ ਕਹਿੰਦਾ, ਦਸ ਤੋਂ ਪੰਦਰਾਂ ਹਜ਼ਾਰ ਦਾ ਵੀਰੇ ਰਿਜ਼ਲਟ ਕੱਲੇ ਕੱਲੇ ਨਗ ਦੇ ਵਿੱਚ ਦੇਖਣ ਨੂੰ ਵੀਰ ਜੀ ਮਿਲੂਗਾ। ਦਸ ਤੋਂ ਪੰਦਰਾਂ ਹਜ਼ਾਰ ਦਾ ਰਿਜ਼ਲਟ ਮਿਲੂਗਾ। ਉਹ ਵੀਰੇ ਇਸ ਤਰ੍ਹਾਂ ਮਿਲੂਗਾ ਕਿਉਂਕਿ ਆਪਣੇ ਕੋਲ ਕੋਈ ਜਾਦੂ ਦੀ ਛੜੀ ਤਾਂ ਹੈ ਨਹੀਂਗੀ, ਕਿਉਂਕਿ ਵੀਰੇ ਅੱਗੋਂ ਸਾਡਾ ਜਿਹੜਾ ਵਪਾਰ ਲੈਣਾ ਤੀਜੀ ਪੀੜ੍ਹੀ ਆ। ਕਿਉਂ ਮੇਰੇ ਨਾਲ ਫਿਰ ਵੀਰੇ ਉਹ ਸਿਆਣੇ ਦੀ ਕਹਾਵਤ ਆ, ਕਹਿੰਦੇ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਉਹ ਜੌਹਰੀ ਵੀਰੇ ਆਪਣੇ ਨਾਲ ਹੁੰਦੇ ਆ ਦੋ ਤਿੰਨ ਵੀਰ ਨਾਲ, ਜੋ ਆਪਾਂ ਗਊ ਮਾਤਾ ਖਰੀਦਣ ਜਾਂਦੇ ਆ, ਜਿਹੜੀ ਸਾਨੂੰ ਵੀਰੇ ਗਊ ਮਾਤਾ ਅੱਗੋਂ ਜਾਣੀ ਆਪਦੇ ਮਨ ਨੂੰ ਜੱਚਦੀ ਵੀਰੇ, ਫਿਰ ਅਸੀਂ ਉਹ ਲਏ ਬਿਨਾਂ ਬਾਹਰ ਨਹੀਂ ਨਿਕਲਦੇ ਹੈਗੇ ਫਾਰਮ ਚੋਂ। ਤੇ ਇਹ ਵੀ ਵੀਰੇ ਪਲੂਣ ਬੱਸੀ ਆ, ਇਹ ਵੀ ਪਲੂਣ ਬੱਸੀ ਆ ਵੀਰੇ। ਇਹਨੇ ਖੀਰੀ ਸੀਗੀ, ਇਹਨੇ ਹਜੇ ਦੋ ਦਾ ਦੋ ਦੇ ਦੰਦ ਹੁਣੀ ਚੱਕੇ ਆ, ਦੋ ਦੰਦ ਆ ਵੀਰੇ, ਪਹਿਲਾ ਸੂਆ। ਤੇ ਇਹ ਤਾਂ ਵੀਰੇ ਚੰਗੀ ਜਾਣੀ ਫਾਰਮ ਦੇ ਵਿੱਚੋਂ ਲਈ ਆਪਾਂ ਕਰਮ ਵਾਲੀ, ਤੇ ਦੁੱਧ ਵਾਲੇ ਪੱਖ ਤੋਂ ਵੀ ਸੋਹਣੀ ਚੱਲੂਗੀ। ਤੇ ਇੱਕ ਵੀਰੇ ਨੂੰ ਮੈਂ ਬੇਨਤੀ ਹੋਰ ਕਰਦਾ ਵੀਰੇ, ਤੁਸੀਂ ਕਿਤੋਂ ਵੀ ਗਊ ਮਾਤਾ ਲੈਣੀ ਆ, ਜ਼ਿਆਦਾਤਰ ਵੀਰੇ ਮੈਂ ਆਪਦੇ ਤੇ ਗੱਲ ਕਰੂੰਗਾ, ਸਾਨੂੰ ਆਨਲਾਈਨ ਵਾਲਾ ਵੀਰ ਕੋਈ ਵੀ ਫੋਨ ਨਾ ਲਾਵੇ ਵੀਰੇ। ਆਨਲਾਈਨ ਅਸੀਂ ਕੋਈ ਵੀ ਸੌਦਾ ਨਹੀਂ ਦਿੰਦੇ ਵੀਰੇ, ਆਪਦੀ ਆ ਕੇ ਦੇਖ ਕੇ ਨਿਰਖ ਪਰਖ ਨਾਲ ਖਰੀਦੋ, ਕਿਉਂਕਿ ਵੀਰੇ ਸਾਡੀ ਘਰ ਦੀ ਗਾਂ ਕੋਈ ਵੀ ਹੈ ਨਹੀਂ। ਤੇ ਆਪਾਂ ਵੀਰੇ ਗੱਭਣ ਗਾਂ ਦਾ ਕਿਸੇ ਨੂੰ ਦੁੱਧ ਦੱਸੇ, ਕਿਉਂਕਿ ਵੀਰੇ ਆਪਾਂ ਤਾਂ ਕਿਸੇ ਦਾ ਗ੍ਰਾਮ ਨਹੀਂ ਚੋਇਆ ਹੁੰਦਾ ਹੈਗਾ, ਅੱਗੋਂ ਆਈ ਹੁੰਦੀ ਅੱਗੇ ਮਾਲਕ ਦਾ ਵੀਰੇ ਦੁੱਧ ਦੱਸਣ ਦਾ ਹੁੰਦਾ। ਅਸੀਂ ਗੱਭਣ ਗਾਂ ਦਾ ਵੀਰੇ ਕਿਸੇ ਦਾ ਬੜਾ ਫਾਲਤੂ ਦੁੱਧ ਨਹੀਂ ਦੱਸਦੇਗੇ, ਕਿਉਂ ਤਾਂ ਜੇ ਕਿਸੇ ਵੀਰ ਨੇ ਜਿਹੋ ਦੱਸਤਾ ਵੀਰੇ ਉਹੋ ਜਿਹਾ ਅਸੀਂ ਦੱਸਤਾ, ਉਹਦਾ ਕੋਈ ਫਾਇਦਾ ਨਹੀਂਗਾ। ਦੁੱਧ ਵੀਰੇ ਹੁੰਦਾ ਤੁਹਾਡੀ ਸੇਵਾ ਦਾ। ਇਹ ਤੁਸੀਂ ਸਾਹ ਵਾਲੀ ਚੀਜ਼ ਵੀਰੇ ਖਰੀਦਦੇ ਹੋ, ਇਹਨੂੰ ਆਓ ਵੀਰੇ ਦੇਖ ਕੇ ਨਿਰਖ ਪਰਖ ਨਾਲ ਖਰੀਦੋ, ਕਿਉਂਕਿ ਫਿਰ ਇਹ ਚੀਜ਼ ਦਾ ਵੀਰੇ ਬਾਅਦ ਚੋਂ ਲਾਂਭਾ ਕੋਈ ਨਹੀਂ ਹੁੰਦਾਗਾ। ਇਹ ਵੀਰੇ ਫਾਰਮ ਦੇ ਵਿੱਚੋਂ ਲਈ ਆ, ਨਾਲ ਦੇ ਪਿੰਡੋਂ ਖੁੱਲੀ ਆਈ ਆ, ਅੱਜ ਹੀ ਆਈ ਆ ਵੀਰੇ, ਦੋ ਘੰਟੇ ਹੋਏ ਇਹਨੂੰ ਕਰਮ ਵਾਲੀ ਨੂੰ। ਕਿਉਂ ਖੁੱਲੀ ਆਈ ਆ ਫਾਰਮ ਦੇ ਵਿੱਚੋਂ ਵੀਰੇ। ਬੈੜ ਹੈਗੀ ਬਿਲਕੁਲ, ਦੇਖੋ ਆਪਦੇ ਸਰਾਣੇ ਵਰਗੀ ਪਈ ਆ। ਤੇ ਅੱਖਰ ਅੱਖਰ ਵੀਰੇ ਬਹੁਤ ਚੰਗੇ ਆ। ਲਿਆਓ ਜੀ, ਅੱਖਰ ਅੱਖਰ ਬਹੁਤ ਚੰਗੇ ਆ ਵੀਰੇ ਇਹਦੇ ਬੱਸੀ ਦੇ, ਆਂਤੀ ਕੋਈ ਨਹੀਂ ਕਰਮ ਵਾਲੀ ਦਾ। ਸੂਆ ਵੀਰੇ ਦੂਜਾ ਸੂੰਦੀ ਹੈਗੀ, ਸੂਆ ਦੂਜਾ ਸੂੰਦੀ ਆ। ਬੰਨ ਦਿਓ ਸਰਪੰਚ ਸਾਹਿਬ, ਇੱਥੇ ਹੀ ਬੰਨ ਦਿਓ ਬੂਟੇ, ਆ ਜਾ ਵੀਰ ਤੂੰ ਬੰਨ ਦੇ ਇੱਥੇ। ਤੇ ਬਾਕੀ ਵੀਰ ਜੀ ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ, ਟਰਾਂਸਪੋਰਟ ਦੀ ਸੁਵਿਧਾ ਸਾਰੀ ਆ ਵੀਰੇ, ਜਾਣੀ ਪੰਜਾਹ ਪੰਜਾਹ ਦਾ ਤੇਰਾਂ ਰੁਪਏ ਕਿਲੋਮੀਟਰ ਲੱਗਿਆ ਵਾ। ਥੋੜੀਆਂ ਦਵਾ ਦਵ ਤੋੜ ਦਿਓ ਵੀਰ ਬਣਿਆ, ਕਿਉਂ ਫਿਰ ਵੀਡੀਓ ਲੰਮੀ ਬਣ ਜੂਗੀ। ਇਹ ਤੱਕ ਆਪਾਂ ਵੀਰਾਂ ਨੂੰ ਆਪਾਂ ਗਊ ਮਾਤਾ ਦਿਖਾਉਣੇ ਆ ਵੀਰੇ, ਨਾਗ ਦਿਖਾਉਣੇ ਆਂਗੇ, ਕਿਉਂ ਕੱਲ ਨੂੰ ਵੀਰੇ ਕੋਈ ਵੀਰ ਨਾ ਆਵੇ, ਕੱਲ ਨੂੰ ਕੋਈ ਵੀਰ ਨਾ ਆਵੇ, ਖਾਲੀ ਮੁੜੂਗਾ। ਪਰਸੋਂ ਵੀਰੇ ਆਪਾਂ ਸਤਾਰਾਂ ਤਰੀਕ ਨੂੰ ਕੱਲਾ ਕੱਲਾ ਕਰਕੇ ਨਾਗ ਵੇਚਾਂਗੇ।
ਬਾਕੀ ਵੀਰੇ, ਆਪਣੀ ਜਿਹੜੀ ਮਹੀਨੇ ਦੀ ਗਾਈਆਂ ਵੇਚਣ ਦੀ ਕਪੈਸਿਟੀ ਹੁੰਦੀ ਆ ਢਾਈ ਸੌ ਤੋਂ ਤਿੰਨ ਸੌ ਗਾਂ ਦੀ ਵੀਰੇ ਹੈਗੀ ਆ, ਦੜਾ ਢਲ ਜਾਂਦਾ ਸਾਲ ਦਾ। ਸਾਡਾ ਜਿਹੜਾ ਨਫਾ ਹੁੰਦਾ ਵੀਰੇ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਹੁੰਦਾਗਾ। ਇਸ ਕਰਕੇ ਆਪਣੇ ਕੋਲੇ ਵੀਰੇ ਗਊ ਮਾਤਾ ਜਿਹੜੀਆਂ ਦਸ ਤੋਂ ਪੰਦਰਾਂ ਹਜ਼ਾਰ ਦਾ ਜਾਣੀ ਆਮ ਮਾਰਕੀਟ ਨੂੰ ਵੀਰੇ ਰੇਟ ਦੇ ਵਿੱਚ ਫਰਕ ਪੈ ਜਾਂਦਾ, ਰੇਟ ਦੇ ਵਿੱਚ ਫਰਕ ਪੈ ਜਾਂਦਾ। ਬਾਕੀ ਵੀਰੇ, ਆਪਾਂ ਗਾਰੰਟੀ ਤੇ ਕੋਈ ਵੀ ਸੌਦਾ ਨਹੀਂ ਦਿੰਦੇ। ਆਨਲਾਈਨ ਤਾਂ ਵੀਰੇ ਆਪਾਂ ਸੌਦਾ ਦਿੰਦੇ ਹੀ ਨਹੀਂ। ਘਰੇ ਆ ਕੇ ਵੀ ਕੋਈ ਵੀਰ ਕਹਿ ਦੂ ਵੀਰੇ ਦੀ ਗਾਰੰਟੀ, ਵੀਰੇ ਆਪਣੀ ਇੱਕ ਪੈਸੇ ਦੀ ਗਾਰੰਟੀ ਨਹੀਂ ਹੁੰਦੀ ਕਿਸੇ ਵੀ ਗਾਂ ਦੀ। ਆਪਦਾ ਵੀਰੇ ਦੇਖੋ, ਨਿਰਖ ਪਰਖ ਕਰੋ, ਕਿਉਂਕਿ ਆਪਾਂ ਵੀਰੇ ਲੋਕਲ ਪੇਟ ਸੌਦਾ ਨਹੀਂ ਦੱਸਦੇਗੇ। ਐਵੇਂ ਝੂਠ ਜ਼ਬਾਨ ਬੋਲੀ ਜਾਣਾ ਦਾ ਕੋਈ ਫਾਇਦਾ ਨਹੀਂ ਹੁੰਦਾ ਜੀ। ਆਪਦਾ ਵੀਰੇ ਤੁਸੀਂ ਤਸੱਲੀ ਨਾਲ ਲਿਜਾਓ, ਕਿਉਂ ਸਾਰੀਆਂ ਚੀਜ਼ਾਂ ਹੁੰਦੀਆਂ ਵੀਰੇ, ਫਿਰ ਇਹ ਚੀਜ਼ ਦਾ ਵੀਰੇ ਬਾਅਦ ਚੋਂ ਫਿਰ ਲਾਂਭਾ ਨਹੀਂ ਕੋਈ ਹੁੰਦਾਗਾ। ਤੇ ਇਹ ਦੇਖ ਸਕਦੇ ਹੋ ਵੀਰੇ, ਪਲੂਣ ਬੱਸੀ ਆ, ਪਹਿਲਾ ਸੂਆ ਵੀਰੇ, ਦੰਦਾਂ ਦੇ ਵਿੱਚ ਹੈਗੀ, ਚਾਰ ਦੰਦ ਦਾ ਕਰਮ ਵਾਲੀ ਤੇ ਦੁੱਧ ਵਾਲੇ ਪੱਖ ਤੋਂ ਵੀਰੇ ਚੰਗੀ ਰਹੂਗੀ। ਜਿਹੜਾ ਵੀਰ ਜੀ ਆਪਣਾ ਰੇਟ ਹੈ ਇੱਕ ਲਾਟ ਦਾ ਪੰਜਾਹ ਹਜ਼ਾਰ ਤੋਂ ਚੱਲ ਕੇ ਵੀਰੇ ਉੱਪਰ ਨੂੰ ਜਾਂਦਾ ਜਾਂਦਾ ਐਂਡ ਵਾਲਾ ਸੌਦਾ ਨੱਬੇ ਹਜ਼ਾਰ ਹੋਊਗਾ ਜੀ। ਪਰ ਜ਼ਿਆਦੇ ਸੌਦੇ ਵੀਰੇ ਸੱਠ ਤੋਂ ਅੱਸੀ ਦੇ ਵਿੱਚ ਹੋਣਗੇ, ਸੱਠ ਤੋਂ ਅੱਸੀ ਦੇ ਵਿੱਚ ਹੋਣਗੇ। ਇਹਦੇ ਵਿੱਚ ਵੀਰੇ ਦੁੱਧ ਵੀ ਸੋਹਣਾ ਮਿਲੂਗਾ। ਤੁਹਾਡੇ ਬਾਹਰੋਂ ਵੀਰੇ ਰੇਟ ਦੇਖੇ ਹੋਣਗੇ, ਜਿਹੜਾ ਵੀਰ ਇੱਕ ਬੈੜ ਲੈਣ ਆਇਆ ਘਰੋਂ ਸੁਖਾਲਾਗਾ, ਉਹ ਦੋ ਲੈ ਕੇ ਮੁੜੂ। ਬੂਟੇ ਵੀਰ, ਜਲਦੀ ਜਲਦੀ ਮਾੜਾ ਘੁਮਾ ਦਿਓ ਸਾਰੀਆਂ ਵੀਰ ਜੀ। ਇਹ ਵੀਰੇ ਦੂਜਾ ਸੂਆ ਸੂੰਦੀ ਆ। ਬਾਕੀ ਤਕਰੀਬਨ ਵੀਰੇ ਚੌਦਾਂ ਬੈੜਾਂ ਦਾ ਆਪਣੇ ਕੋਲ ਇੱਕ ਰਿਕਾਰਡ ਹੈਗਾਗਾ। ਮੂਹਰੋਂ ਬਾਇਓਡਾਟਾ ਲਿਖਤੀ ਰੂਪ 'ਚ ਮਿਲਿਆਗਾ। ਜਿਹੜੀਆਂ ਬੈੜਾਂ ਵੀਰੇ ਆਪਾਂ ਨੂੰ ਲਿਖਤੀ ਰੂਪ ਦੇ ਵਿੱਚ ਬਾਇਓਡਾਟਾ ਮਿਲਦਾਗਾ, ਆਪਾਂ ਉਹਦੇ ਹੀ ਵੀਰੇ ਬਾਇਓਡਾਟਾ ਦਿੰਨੇ। ਉਦੋਂ ਅੱਗੇ ਆਪਾਂ ਮੂੰਹ ਜ਼ਬਾਨੀ ਕਿਸੇ ਦੀ ਗੱਲ ਨਹੀਂ ਕਰਦੇ ਹੈਗੇ ਵੀਰ ਜੀ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਤੇ ਉਦੋਂ ਅੱਗੇ ਤੇ ਵੀ ਮਰਵਾ ਦਿਓ ਵੀਰੇ। ਇਹ ਦੂਜਾ ਸੂਆ ਵੀਰੇ ਸੂੰਦੀ ਆ, ਛੇ ਦੰਦ ਦਾ। ਇਹ ਪਲੂਣ ਨਹੀਂ ਹੈਗੀ ਗੀ। ਤਕਰੀਬਨ ਉਹ ਪਲੂਣ ਆਪਣੇ ਫਾਰਮ ਦੇ ਵਿੱਚ ਵੀਰੇ ਅੱਠ ਨੌ ਬੈੜਾਂ ਹੈਗੀਆਂ ਇੱਕ ਯਾਰ ਪਹਿਲਾ ਸੂਆ ਜਿਹੜੀਆਂ। ਤੇ ਬਾਕੀ ਦੂਜਾ ਸੂਆ, ਤੀਜੇ ਸੂਏ ਦੇ ਵਿੱਚ ਵੀਰੇ ਤਕਰੀਬਨ ਇੱਕ ਗਾਂ ਹੈਗੀ ਇੱਕ ਯਾਰ। ਤੇ ਜ਼ਿਆਦਾ ਮਾਲ ਇੱਕ ਨਹੀਂ ਬੱਸੀ ਟਾਈਪ ਚ ਲਿਆਗਾ। ਥੋੜਾ ਜਿਹਾ ਮਾਲ ਵੀਰੇ ਕਿਸੇ ਬੰਦੇ ਨਾਲ ਕੰਪੀਟੀਸ਼ਨ ਚੱਲਦਾਗਾ। ਬਹੁਤ ਵੀਰੇ ਸੋਚ ਸਮਝ ਨਾਲ ਗਊ ਮਾਤਾ ਲਈ ਆ, ਜਿਹੜੀਆਂ ਆਪਾਂ ਦੋ ਤੋਂ ਢਾਈ ਘੰਟੇ ਦੇ ਵਿੱਚ ਵੇਚੀਏ। ਵਿਕਣਗੀਆਂ ਵੀਰੇ ਉਹ ਜਿਹੜੀਆਂ ਆਪਣਾ ਵੀਰੇ ਪੂਰੀਆਂ ਸੋਚ ਸਮਝ ਕੇ ਲਈਆਂ ਹੋਣਗੀਆਂ ਤੇ ਭਾਅ ਜਾਇਜ਼ ਹੋਊਗਾ। ਸਿਆਣਿਆਂ ਦੀ ਕਹਾਵਤ ਆ ਵੀਰੇ, ਭਾਅ ਸਿਰ ਪਾਥੀਆਂ ਵਿਕ ਜਾਂਦੀਆਂ, ਬੇਭਾ ਤਾਂ ਸਿਉਣਾ ਨਹੀਂ ਵਿਕਦਾ। ਇਹ ਵੀਰ ਜੀ ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ ਜੀ। ਪਹਿਲਾ ਸੂਆ ਵੀਰੇ, ਮੂੰਹੋਂ ਚਾਰ ਦੰਦ ਆ ਜੀ। ਦੇਖ ਸਕਦੇ ਹੋ ਵੀਰ ਜੀ, ਚੰਗੀ ਜਿੰਦ ਜਾਨ ਵਾਲੀ ਆ, ਚੰਗੀ ਜਿੰਦ ਜਾਨ ਵਾਲੀ ਹੈਗੀ ਆ ਵੀਰੇ। ਅੱਖਰ ਬਹੁਤ ਸੋਹਣੇ ਆ, ਦੁੱਧ ਵਾਲੇ ਪੱਖ ਤੋਂ ਵੀਰੇ ਚੰਗੀ ਰਹੂਗੀ। ਬਾਕੀ ਵੀਰੇ ਆਨਲਾਈਨ ਪੇਮੈਂਟ ਦੀ ਸੁਵਿਧਾ ਆਪਣੇ ਕੋਲ ਸਾਰੀ ਹੈਗੀ ਆ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ ਵੀਰੇ। ਸਵਾਇਪ ਮਸ਼ੀਨਾਂ ਨੇ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਵੀਰੇ ਉੱਤੇ ਪੇਮੈਂਟ ਚੱਕੀ ਜਾਂਦੀ ਹੈਗੀ। ਗੂਗਲ ਪੇ ਵਗੈਰਾ ਵੀਰੇ ਸਾਰੀ ਸੁਵਿਧਾ ਹੈਗੀ ਆ, ਉਹ ਤੁਹਾਨੂੰ ਭਰਾਉਣ ਦੀ ਲੋੜ ਨਹੀਂਗੀ। ਬਾਕੀ ਵੀਰੇ ਟਰਾਂਸਪੋਰਟ ਦਾ ਆਲ ਇੰਡੀਆ ਦਾ ਕੋਨੇ ਦਾ ਆਪਾਂ ਕੰਮ ਕਰਦੇ ਹਾਂ। ਕੱਲਾ ਵੀਰੇ ਅਸਾਮ ਦਾ ਤੇ ਸ੍ਰੀਨਗਰ ਦਾ ਕੰਮ ਨਹੀਂ ਆਪਾਂ ਕਰਦੇਗੇ, ਹੋਰ ਇੰਡੀਆ ਦੇ ਕੋਈ ਕੋਨੇ ਦਾ ਵੀ ਆਪਾਂ ਵੀਰੇ ਹਰ ਜਗ੍ਹਾ ਆਪਾਂ ਗਊ ਮਾਤਾ ਭੇਜਦੇ ਹਾਂ। ਤੇ ਥੋੜਾ ਜਲਦੀ ਤੋਰੋ ਵੀਰੇ ਬੂਟੇ ਵੀਰ, ਥੋੜਾ ਵੀਰੇ ਜਾਣੀ ਕੰਮ ਦੀ ਖਿੱਚ ਰਹਿੰਦੀ ਆ, ਵੀਡੀਓ ਬਣਾਉਣ ਨੂੰ ਵੀਰੇ ਦਿਨ ਸਿਪ ਗਿਆ। ਵੀਰਾਂ ਤੋਂ ਮਾਫੀ ਚਾਹੁੰਦੇ ਆ, ਕਿਉਂਕਿ ਵੀਰੇ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ Chhiniwal Kalan Dairy Farm ਨੂੰ। ਵੀਰੇ ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਵਾਗਤ ਆ। ਸਾਡੇ ਕੋਈ ਸ਼ਬਦ ਨਹੀਂ ਹੈਗਾ ਵੀਰੇ ਤੁਹਾਡਾ ਧੰਨਵਾਦ ਕਰਨ ਨੂੰ। ਤੇ ਤੁਸੀਂ ਵੀਰ ਜੀ ਸਾਡਾ ਇਸੇ ਤਰ੍ਹਾਂ ਹੀ ਸਾਨੂੰ ਵੀਰੇ ਮਾਣ ਬਖਸ਼ਦੇ ਰਹੋ। ਬਾਕੀ ਵੀਰ ਜੀ ਅਸੀਂ ਤੁਹਾਡੀਆਂ ਉਮੀਦਾਂ ਦੇ ਇਸ ਤਰ੍ਹਾਂ ਹੀ ਖਰੇ ਉਤਰਦੇ ਰਹੀਏ।
ਤੁਹਾਡੇ ਵੀਰੇ ਪਿਆਰ ਸਦਕਾ, ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਇੱਥੇ ਤੱਕ ਪਹੁੰਚੇ ਆ ਵੀਰ ਜੀ। ਤੋਰੋ ਬੂਟੇ ਵੀਰੇ। ਇਹ ਵੀਰੇ ਦੂਜਾ ਸੂਆ ਸੂੰਦੀ ਆ ਵੀਰੇ। ਇਹਦਾ ਬੈਠ ਦਾ ਕੋਈ ਅੰਤ ਨਹੀਂ, ਮੈਨੂੰ ਵੀਰੇ ਬੋਲਣ ਦੀ ਲੋੜ ਨਹੀਂ ਪੈਣੀਗੀ। ਇਹ ਗਊ ਮਾਤਾ ਵੀਰੇ ਆਪ ਇਹਦੇ ਅੱਖਰ ਬੋਲਣਗੇ। ਜਦੋਂ ਵੀਰ ਵੀਰੇ ਕੋਲੇ ਖੜੂਗਾ, ਕੋਈ ਵੀ ਵੀਰ ਅਣਜਾਣ ਤੋਂ ਅਣਜਾਣ ਆ ਜੇ ਵੀਰੇ, ਇਹਨੇ ਬੈਠ ਨੂੰ ਆਪ ਤੋਂ ਪਾਸੇ ਨਹੀਂ ਹਟਣ ਦੇਣਾ। ਇਹਦੀ ਬਿਊਟੀ ਵੀਰੇ ਤੇ ਅੱਖਰ ਦੁੱਧ ਵਾਲੇ ਪੱਖ ਤੋਂ ਨਹੀਂ ਚੰਗੀ ਰਹਿਣਾ, ਗੱਲਾਂ ਹੀ ਛੱਡ ਦਿਓ ਵੀਰ ਜੀ। ਬੂਟੇ ਵੀਰ ਤੂੰ ਦਵਾ ਦਵ ਤੋਰ ਨਹੀਂ, ਥੋੜਾ ਹਨੇਰਾ ਹੋਈ ਜਾਂਦਾ। ਸਰਪੰਚ ਸਾਹਿਬ ਤੋਰੋ, ਸਰਪੰਚ ਸਾਹਿਬ ਤੋਰੋ, ਦੇਖਿਓ, ਤੋਰ ਦਿਓ। ਇਹ ਵੀਰ ਜੀ ਦੂਜਾ ਸੂਆ ਸੂੰਦੀ ਆ। ਥੋੜਾ ਜਿਹਾ ਬੰਦੇ ਵੀ ਵੀਰ ਕੀ ਕਰਨ ਦਾ, ਫਾਰਮ ਤੇ ਚਾਰ ਪੰਜ ਬੰਦੇ ਕੰਮ ਕਰਦੇ ਆ, ਵਿਚਾਰੇ ਹੰਭ ਜਾਂਦੇ ਹੈਗੇ, ਕਿਉਂ ਸਾਰੀ ਦਿਹਾੜੀ ਕੰਮ ਕਰਨਾ ਬਹੁਤ ਔਖਾ ਵੀਰੇ। ਚਲੋ ਚਾਲ ਹੀ ਆ। ਤੇ ਇਹ ਵੀਰੇ ਦੂਜਾ ਸੂਆ ਸੂੰਦੀ ਆ, ਵੱਡੇ ਕੱਦ ਵੇਲ ਦੇ ਵਿੱਚ ਆ। ਥਣਾਂ ਵਾਲੇ ਪੱਖ ਤੋਂ ਵੀਰੇ ਨਜ਼ਾਰੇ ਲਿਆ ਦੂਗੀ। ਸਾਡੇ ਫਾਰਮ ਤੇ ਕੋਈ ਵੀ ਵੀਰ ਆ ਗਿਆ ਵੀਰੇ, ਥਣ ਲੇਵੇ ਵਾਲੇ ਪੱਖ ਤੋਂ ਵੀਰੇ ਕੋਈ ਬੰਦਾ ਵੀਰ ਫਾਇਰ ਬੈਡ ਨੂੰ ਫੇਲ ਨਹੀਂ ਕਰ ਸਕਦਾ, ਕਿਉਂਕਿ ਥਣ ਲੇਵੇ ਤੇ ਵੀਰੇ ਅਸੀਂ ਬਹੁਤ ਜ਼ੋਰ ਲਾਉਣੇ ਆ। ਫਿਰ ਜਾਨਵਰ ਦਾ ਉਦੋਂ ਬਾਅਦ ਬੋਡੀ ਸਟਰਕਚਰ ਆ ਜਾਂਦਾ ਵਾ। ਆ ਦੇਖ ਸਕਦੇ ਹੋ ਵੀਰੇ, ਇਹ ਜਰਸੀ ਦੇ ਵਿੱਚ ਵੀਰੇ ਐ ਸਿਰ ਦਾ ਹੈਗਾ ਇਹਦਾ। ਦੂਜਾ ਸੂਆ ਸੂੰਦੀ ਹੈ ਵੀਰ ਜੀ, ਤੇ ਭਾ ਸਿਰ ਮਿਲੀ ਆ ਵੀਰੇ, ਭਾ ਸਿਰ ਦੇ ਦੇਾਂਗੇ। ਉਦਾਂ ਆ ਜਾਓ ਵੀਰੇ, ਹੁਣ ਥੋੜਾ ਜਿਹਾ ਮਾਲ ਹੰਭਿਆ ਪਿਆ, ਆਪਾਂ ਇਦਾਂ ਹੀ ਮਰਵਾ ਦੇਣੇ ਹੈਗੇ, ਕਿਉਂ ਕੁਛ ਬੈੜਾਂ ਵੀਰੇ ਖੁੱਲੀਆਂ ਆਉਂਦੀਆਂ, ਫਿਰ ਥੋੜੀ ਧਲਿਆਰੇ ਦੀ ਆਉਣ ਕਰਦੀ। ਆਹ ਦੇਖ ਸਕਦੇ ਹੋ ਵੀਰੇ, ਵੱਡੀ ਬੈੜ ਆ ਐਰ ਸਿਰ ਦੇ ਵਿੱਚ। ਥਣ ਲੇਵੇ ਦਾ ਵੀਰੇ ਇਹਦਾ ਵੀ ਕੋਈ ਅੰਤ ਨਹੀਂ। ਆਹ ਦੇਖ ਸਕਦੇ ਹੋ, ਦੂਜਾ ਸੂਆ ਸੂੰਦੀ ਆ ਵੀਰੇ। ਤੇ ਆਹ ਵੀਰੇ ਆਪਣੀ ਜਿਹੜੀ ਆ ਗਈ ਆ ਜਰਸੀ ਦੇ ਵਿੱਚ, ਥੋੜੀ ਜਿਹੀ ਕੱਚੀ ਆ, ਬਾਰਾਂ ਤੇਰਾਂ ਦਿਨ ਦੀ। ਇਹ ਦੰਦਾਂ ਦੇ ਵਿੱਚ ਹੀ ਆ। ਮੂੰਹ ਮੱਥੇ ਵਾਲੇ ਪੱਖ ਤੋਂ ਦੇਖ ਲਓ, ਕੱਚੀ ਬੈੜ ਦਾ ਸ਼ੌਕੀਨ ਹੋਇਆ ਕੋਈ, ਪਲੂਣ ਬੱਸੀ ਆ ਵੀਰੇ। ਆਹ ਦੇਖ ਸਕਦੇ ਹੋ। ਉਦੋਂ ਅੱਗੇ ਵੀਰੇ ਆ ਆ ਗਈ ਕ੍ਰਾਸ ਦੇ ਵਿੱਚ ਬੈੜ ਆ ਗਈ। ਆਹ ਦੇਖ ਸਕਦੇ ਹੋ ਥਣ ਲੇਵਾ ਵੀਰੇ, ਦੇਖੋ ਲਾ ਲਓ। ਆਪਾਂ ਵੀਰੇ ਗਊ ਮਾਤਾ ਉਦਾਂ ਨਹੀਂ ਕੋਈ ਲੈਂਦੇਗੇ ਕਰਮ ਵਾਲੀ। ਦੇਖ ਸਕਦੇ ਹੋ ਵੀਰੇ, ਦੇਖ ਸਕਦੇ ਹੋਗੇ, ਆਂਤੀ ਕੋਈ ਨਹੀਂ। ਉਹ ਵੀ ਵੀਰੇ ਪਲੂਣ ਬੱਸੀ ਆ ਗਈ ਸਾਹੀਵਾਲ ਦੇ ਵਿੱਚ, ਸਾਹੀਵਾਲ ਚ ਆ ਗਈ ਵੀਰੇ, ਉਹ ਵੀ ਦੰਦਾਂ ਚ ਆ। ਤੇ ਬਾਕੀ ਅੰਦਰ ਆ ਸਕਦੇ ਹੋ ਜੀ, ਦੇਖ ਸਕਦੇ ਹੋ। ਆ ਜਾਓ, ਤੁਹਾਨੂੰ ਦਿਖਾ ਦਈਏ ਮੋਟਾ ਮੋਟਾ ਵੀਰੇ। ਆ ਵੀਰੇ ਤਾਜੀ ਸੂਈ ਸਵਾਈ ਆ, ਤਾਜੀ ਸੂਈ ਸਵਾਈ ਆ, ਦੂਜਾ ਸੂਆ ਸੂਈ ਆ। ਦੇਖੋ ਥਣ ਲੇਵੇ ਵਾਲੇ ਪੱਖ ਤੋਂ ਵੀਰੇ ਆਂਤੀ ਕੋਈ ਨਹੀਂ ਕਰਮ ਵਾਲੀ ਦਾ। ਤੇ ਇਹ ਦੂਜਾ ਸੂਆ ਵੀਰੇ, ਆ ਵੀ ਦੂਜਾ ਸੂਆ ਵੀਰੇ, ਤਾਜੀ ਸੂਈ ਆ ਗਈ, ਤੇ ਇਹ ਵੀ ਸੋਹਣੇ ਦੁੱਧ ਤੇ ਚੱਲ ਰਹੀ ਹੈ ਵੀਰੇ ਕਰਮ ਵਾਲੀ। ਆ ਵੱਡੀ ਜਰਸੀ ਆ ਗਈ ਵੀਰੇ, ਇਹ ਵੀ ਵੀਰੇ ਦੂਜਾ ਸੂਆ ਸੂਈ ਆ, ਬਿਲਕੁਲ ਤਾਜੀ ਆ, ਤੇ ਇਹ ਵੀ ਚੰਗੇ ਦੁੱਧ ਤੇ ਹੈਗੀ ਆ। ਆ ਵੀਰੇ ਸਾਹੀਵਾਲ ਤੇ ਜਰਸੀ ਕ੍ਰਾਸ ਆ ਵੀਰ ਜੀ, ਇਹਦਾ ਕਹੂਗਾ ਇਹਦਾ ਕਰਮ ਵਾਲਾ ਸਾਹੀਵਾਲ ਤੇ ਜਰਸੀ ਕ੍ਰਾਸ ਆ ਵੀਰ ਜੀ। ਸੂਆ ਦੂਜਾ ਸੂੰਦੀ ਆ, ਤੇ ਥਣ ਲੇਵੇ ਵਾਲੇ ਪੱਖ ਤੋਂ ਵੀਰੇ ਅੰਤੀ ਕੋਈ ਨਹੀਂ ਕਰਮ ਵਾਲੀ ਦਾ। ਦੇਖ ਸਕਦੇ ਹੋ ਵੀਰੇ, ਚੰਗੀ ਨਿਖਰੂ। ਆ ਜਾਓ, ਆ ਜਾਓ ਵੀਰੇ, ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ ਆ ਜਾਓ। ਤੇ ਆ ਵੀਰੇ ਦੂਜਾ ਸੂਆ ਸੂੰਦੀ ਆ, ਸੇ ਦਾ ਅੰਡਾ ਫਾਰਮ ਦੇ ਵਿੱਚੋਂ ਲਈ ਆ। ਥੱਲੇ ਵੀਰੇ ਦੇਖੋ ਇਹਦੀ ਨਾੜਾ, ਆਂਤੀ ਕੋਈ ਨਹੀਂ। ਬਾਕੀ ਬੈੜ ਵੀਰੇ ਤਕਰੀਬਨ ਸਾਰੀ ਠੰਡੀ ਸੀਲ ਲੈਣੀ ਆ। ਉਦੋਂ ਅੱਗੇ ਆ ਗਈ ਵੀਰੇ ਕ੍ਰਾਸ ਬੈੜ ਆ। ਇਹ ਪਹਿਲਾ ਸੂਆ ਵੀਰੇ, ਦੰਦਾਂ ਦੇ ਵਿੱਚ ਆ, ਕੱਚੀ ਆ ਥੋੜੀ ਜਿਹੀ, ਚੰਗੀ ਆ ਵੱਛੀ। ਤੇ ਚਾਰ ਵੈੜਾਂ ਵੀਰੇ ਹੋਰ ਆਉਣ ਵਾਲੀਆਂ ਨੇ। ਤੇ ਨੰਬਰ ਨੋਟ ਕਰ ਲਓ, ਕੱਲ ਨੂੰ ਕੋਈ ਵੀਰ ਬਣਾਵੇ। ਹਫਤੇ ਹਫਤੇ ਦੇ ਲਾਟ ਕਰਦੇ ਆ, ਪਰਸੋਂ ਆ ਸ- ਸਕਦੇ ਹੋ ਸਤਾਰਾਂ ਤਰੀਕ ਨੂੰ ਵੀਰੇ, ਸਵੇਰ ਸੱਤ ਵਜੇ ਸੌਦੇ ਚਲਾਵਾਂਗੇ। ਇਦੂੰ ਅੱਗੇ ਵੀਰੇ ਫੇਰ ਹਫਤੇ ਤੇ ਲਾਟ ਕੱਢਾਂਗੇ। ਤੁਹਾਡੀ ਸੇਵਾ ਦੇ ਵਿੱਚ ਵੀਰੇ Chhiniwal Kalan Dairy Farm ਇਸੇ ਤਰ੍ਹਾਂ ਹੀ ਸੇਵਾ ਦੇ ਵਿੱਚ ਹਾਜ਼ਰ ਆ। ਤੇ ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਮਿਲਦੇ ਆ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।